ਅੰਮ੍ਰਿਤਸਰ ਵਿੱਚ ਸਨਾਤਨ ਸੇਵਾ ਸਮਿਤੀ ਪੰਜਾਬ ਮਾਝਾ ਜੋਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹੇ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਪੰਜਾਬ ਸਰਕਾਰ ਦੇ ਐਡਵਾਈਜ਼ਰ ਕਲਚਰ ਐਂਡ ਟੂਰਿਜ਼ਮ ਵਿਭਾਗ ਦੀਪਕ ਬਾਲੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਨਾਤਨ ਸਾਡੇ ਜੀਵਨ ਦਾ ਅਟੁੱਟ ਹਿੱਸਾ ਹੈ ਅਤੇ ਸਮਾਜ ਸੇਵਾ ਹੀ ਧਰਮ ਦੀ ਅਸਲ ਅਰਥ ਹੈ। ਉਹਨਾਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਐਲਾਨ ਦੇ ਦਿੱਤੇ ਫੈਸਲੇ ਤੇ ਕਿਹਾ, ਸਰਕਾਰ ਆਪਣੇ ਫੈਸਲੇ ਤੇ ਕਾਇਮ ਹੈ ਅਤੇ ਜਲਦ ਹੀ ਇਹ ਲਾਗੂ ਵੀ ਕੀਤਾ ਜਾਵੇਗਾ।
ਇੱਥੇ ਸਨਾਤਨ ਸੇਵਾ ਸਮਿਤੀ ਦੇ ਸੱਦੇ ਤੇ ਮੈਂ ਆਇਆ। ਸਨਾਤਨ ਸੇਵਾ ਸਮਿਤੀ ਸਨਾਤਨ ਦੇ ਲਈ, ਸੇਵਾ ਲਈ, ਸਨਾਤਨ ਦੇ ਪ੍ਰਚਾਰ ਲਈ, ਪ੍ਰਸਾਰ ਲਈ ਔਰ ਅਗਲੀਆਂ ਪੀੜ੍ਹੀਆਂ ਤੱਕ ਜਿਹੜਾ ਸਨਾਤਨ ਦਾ ਰਥ ਸਾਡੇ ਕੋਲ ਆਇਆ, ਉਹਦੇ ਪ੍ਰਸਾਰ ਵਾਸਤੇ ਗਠਿਤ ਹੋਈ ਆ। ਸਨਾਤਨ ਸਾਡੇ ਜੀਵਨ ਦਾ ਹਿੱਸਾ ਆ। ਜੋ ਵੀ ਭਾਰਤੀ ਜਨ ਜੀਵਨ ਦੇ ਵਿੱਚ ਜੋ ਜੀਵਨ ਸ਼ੈਲੀ ਆ, ਉਹਦੇ 'ਚ ਸਨਾਤਨੀ ਪ੍ਰਭਾਵ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੇ ਲਈ ਇਸ ਸੰਸਥਾ ਦਾ ਗਠਨ ਹੋਇਆ, ਜਿਹਦੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਸ਼ਰਮਾ ਜੀ ਨੇ। ਤੋ ਜਦੋਂ ਤੋਂ ਮੈਂ ਇਹਨਾਂ ਨੂੰ ਮਿਲਿਆ, ਮੈਂ ਇਹਨਾਂ ਦੇ ਅੰਦਰ ਚਿਣਗ ਦੇਖੀ ਕਿ ਕਿਸ ਤਰੀਕੇ ਨਾਲ ਇਹ ਸਨਾਤਨੀ ਤਰੀਕੇ ਨਾਲ ਸਨਾਤਨ ਦੇ ਨਾਲ ਲੋਕਾਂ ਨੂੰ ਜੋੜ ਕੇ ਧਰਮ ਦੇ ਲਈ, ਧਰਮ ਦੇ ਰਾਹੀਂ ਸਮਾਜ ਦੀ ਸੇਵਾ ਲਈ। ਬੇਸਿਕਲੀ ਧਰਮ ਦਾ ਅਰਥ ਜਿਹੜਾ ਆ ਉਹ ਇਹੀ ਆ ਕਿ social discipline, social awareness, socially relationship ਕਿਵੇਂ ਬੈਟਰ ਕਰਨੀ ਆ, ਆਪਣੇ ਜਿਹੜੇ ਤੁਹਾਡੇ ਸਮਾਜ 'ਚ, ਤੁਹਾਡੇ ਸਮੇਂ 'ਚ ਜੀ ਰਹੇ ਲੋਕ ਆ, ਉਹਨਾਂ ਦੇ ਪ੍ਰਤੀ ਤੁਹਾਡਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਤੁਹਾਡੇ ਅੰਦਰ ਤਰਸ ਦੀ, ਪਿਆਰ ਦੀ, ਕੋਮਲਤਾ ਦੀ ਭਾਵਨਾ ਕਿਵੇਂ ਪੈਦਾ ਹੋ ਸਕਦੀ ਹੈ, ਇਹ ਸਾਡੇ ਧਾਰਮਿਕ ਗ੍ਰੰਥ ਸਾਨੂੰ ਸਿਖਾਉਂਦੇ ਆ। ਤੋ ਸਨਾਤਨ ਦਾ ਆਧਾਰ ਜਿਹੜਾ ਉਹ ਸਾਡੇ ਪੁਰਾਤਨ ਗ੍ਰੰਥ ਆ, ਜਿਹੜੇ ਰਿਗਵੇਦ ਤੋਂ ਸ਼ੁਰੂ ਹੋ ਕੇ ਵਰਤਮਾਨ ਸਮੇਂ ਤੱਕ ਸਾਡੇ ਕੋਲ ਇੱਕ ਬਹੁਤ ਚੰਗੇ ਮਨੁੱਖ ਦੀ ਸਿਰਜਣਾ ਵਾਲੇ ਗੁਣ ਲੈ ਕੇ ਆਉਂਦੇ ਆ। ਸੋ ਅੱਜ ਇਹ ਸੰਸਥਾ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ। ਪਿਛਲੇ ਦਿਨਾਂ 'ਚ ਮੈਨੂੰ ਹੁਸ਼ਿਆਰ ਪਠਾਨਕੋਟ ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਵੀ ਮੈਂ ਦੇਖਿਆ ਕਿ ਪਠਾਨਕੋਟ 'ਚ ਬਹੁਤ ਚੰਗਾ ਵੱਡਾ ਇਕੱਠ ਇਹਨਾਂ ਨੇ ਕੀਤਾ ਸੀ ਔਰ ਜਿਸ ਸਾਦੇ ਔਰ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਇਹ ਆਪਣੀ ਗੱਲ ਲੋਕਾਂ ਨਾਲ ਰੱਖਦੇ ਆ, ਬਹੁਤ ਪ੍ਰੇਰਨਾਦਾਇਕ ਵੀ ਆ ਔਰ ਪ੍ਰਭਾਵਸ਼ਾਲੀ ਵੀ ਆ। ਤੋ ਅੱਜ ਇੱਥੇ ਸਨਾਤਨ ਸੇਵਾ ਸਮਿਤੀ ਵੱਲੋਂ ਕੁਝ ਨਿਯੁਕਤੀ ਪੱਤਰ ਜਿਹੜੇ ਉਹ ਦਿੱਤੇ ਜਾਣੇ ਆ ਮਾਝਾ ਜ਼ੋਨ ਦੇ ਦੋ ਜ਼ਿਲ੍ਹਿਆਂ ਅੰਮ੍ਰਿਤਸਰ ਔਰ ਤਰਨਤਾਰਨ ਸਾਹਿਬ ਤੋਂ। ਉਹਨਾਂ ਦੋਵਾਂ ਜ਼ਿਲ੍ਹਿਆਂ ਦੇ ਨਿਯੁਕਤੀ ਪੱਤਰ ਦੇਣ ਦੇ ਲਈ ਇਹਨਾਂ ਨੇ ਮੈਨੂੰ ਕਿਹਾ ਤੇ ਮੈਨੂੰ ਲੱਗਿਆ ਕਿ ਇਹ ਬੜਾ ਚੰਗਾ ਕੰਮ ਹੈ, ਮੈਨੂੰ ਜ਼ਰੂਰ ਜਾਣਾ ਚਾਹੀਦਾ। ਤੇ ਇੱਥੇ ਪ੍ਰਣਵ ਧਵਨ ਜੀ ਜਿਹੜੇ ਸਾਡੇ ਇੰਚਾਰਜ ਨੇ, ਬਿਲਕੁਲ ਦਿਨ ਰਾਤ ਮਿਹਨਤ ਕਰ ਰਹੇ ਨੇ। ਵਿਜੇ ਜੀ ਨੇ ਜਿਸ ਤਰ੍ਹਾਂ ਵੀ ਆਪਣਾ ਸੰਗਠਨ ਬਣਾਇਆ ਔਰ ਨਾਲ ਦੀ ਨਾਲ ਵਰੁਣ ਜੀ ਲੁਧਿਆਣਾ ਤੋਂ ਆਏ ਨੇ। ਸੋ ਮੈਂ ਸਾਰਿਆਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਔਖਾ ਹੁੰਦਾ ਬੜਾ ਕਿ ਤੁਸੀਂ ਆਪਣੇ ਪਰਿਵਾਰ ਦੇ ਸਮੇਂ ਚੋਂ ਕੱਢ ਕੇ ਸਮਾਂ ਦੇਣਾ, ਆਪਣੇ ਆਰਥਿਕ ਵਸੀਲਿਆਂ ਚੋਂ ਕੱਢ ਕੇ ਤੁਸੀਂ ਇਸ ਸੰਗਠਨ ਦੀ ਆਰਥਿਕਤਾ ਨੂੰ ਚਲਾਉਣਾ, ਬਾਕੀ ਆਪਣੇ ਚੰਗੇ ਵਿਚਾਰਾਂ ਨੂੰ ਹੋਰ ਸਮਾਜ ਵਿੱਚ ਫੈਲਾਉਣਾ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਔਰ ਆਸ ਕਰਦਾ ਕਿ ਤੁਸੀਂ ਆਪਣੇ ਕੰਟਰੀਬਿਊਸ਼ਨ ਦੇ ਨਾਲ, ਆਪਣੇ ਯੋਗਦਾਨ ਦੇ ਨਾਲ ਆਪਾਂ ਇੱਕ ਬਿਹਤਰ ਸਮਾਜ ਸਿਰਜਣ ਵਿੱਚ ਯੋਗਦਾਨ ਪਾਵਾਂਗੇ। ਅਲਟੀਮੇਟਲੀ ਤਾਂ ਸਾਡੇ ਸਾਰਿਆਂ ਦਾ ਸਰਵਾਈਵਲ ਜਿਹੜਾ ਆ, ਉਹ ਤਾਂ ਹੀ ਆ ਜੇ ਸਾਡਾ ਸਮਾਜ ਵਧੀਆ ਆ, ਕਿਉਂਕਿ ਮੈਂ ਆਪਣਾ ਸਾਰਾ ਜੀਵਨ, ਕੋਈ ਵੀ ਵਿਅਕਤੀ ਆਪਣਾ ਸਾਰਾ ਜੀਵਨ ਘਰ ਦੀ ਚਾਰ ਦੀਵਾਰੀ 'ਚ ਕੈਦ ਹੋ ਕੇ ਨਹੀਂ ਕੱਟ ਸਕਦਾ। ਉਹਦੇ ਲਈ ਜ਼ਰੂਰੀ ਆ ਕਿ ਬਿਹਤਰ ਸਮਾਜ ਸਿਰਜਿਆ ਜਾਵੇ, ਜਿੱਥੇ ਸਾਡੇ ਵਿਚਾਰ, ਜਿੱਥੇ ਸਾਡਾ ਪਰਿਵਾਰ, ਜਿੱਥੇ ਸਾਡੇ ਬੱਚੇ ਚੰਗਾ ਜੀਵਨ, ਸੁਖਮਈ ਜੀਵਨ ਜਿਹੜਾ ਬਤੀਤ ਕਰ ਸਕਣ। ਸੋ ਸਾਰੇ ਹੀ ਅਹੁਦੇਦਾਰ ਅਹੁਦੇਦਾਰ ਸਾਹਿਬਾਨ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ ਆ, ਉਹਨਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਸਨਾਤਨ ਸੇਵਾ ਸਮਿਤੀ ਵੱਲੋਂ ਕੀਤੇ ਜਾ ਰਹੇ ਵੱਡੇ ਤੇ ਪ੍ਰਭਾਵਸ਼ਾਲੀ ਕੰਮਾਂ ਦੀ ਖੂਬ ਪ੍ਰਸ਼ੰਸਾ ਕਰਦਾ ਮੈਂ ਆਮ ਆਦਮੀ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅਸ਼ੋਰ ਕਰਦਾ ਕਿ ਤੁਸੀਂ ਸਮਾਜ ਦੇ ਕੰਮ ਕਰੋ, ਤੁਸੀਂ ਨੇਕ ਕੰਮ ਕਰੋ, ਬਿਹਤਰ ਸਮਾਜ ਦੀ ਸਿਰਜਣਾ 'ਚ ਆਪਣਾ ਯੋਗਦਾਨ ਪਾਓ। ਜੋ ਆਮ ਆਦਮੀ ਪਾਰਟੀ ਔਰ ਜੋ ਪੰਜਾਬ ਸਰਕਾਰ ਤੋਂ ਤੁਸੀਂ ਤਵੱਕੋ ਰੱਖਦੇ ਆ, ਉਮੀਦ ਰੱਖਦੇ ਆ ਯੋਗਦਾਨ ਦੀ, ਉਹਦੇ ਨਾਲੋਂ ਦਸ ਗੁਣਾ ਵੱਧ ਕੇ ਅਸੀਂ ਤੁਹਾਡੇ ਨਾਲ ਯੋਗਦਾਨ ਪਾਵਾਂਗੇ। ਧੰਨਵਾਦ।
ਦੀਪਕ ਜੀ, ਕਾਊ ਸ਼ੈੱਡ ਬਹੁਤ ਇਕੱਠਾ ਕੀਤਾ ਜਾਂਦਾ ਹੈ ਕੌ ਸੈਸ, ਕਾਫੀ ਜਿੰਨੇ ਵੀ ਅਹ, ਤੁਹਾਡੇ ਵਿਭਾਗ ਹੈਗੇ ਨੇ, ਪਰ ਕੌ ਸੈਸ ਦੱਬ ਕੇ ਬੈਠੇ ਹੋਏ ਨੇ। ਗਊਆਂ ਜਿਹੜੀ ਕਿ ਰੁਲ ਰਹੀਆਂ ਨੇ, ਉਹਨਾਂ ਨੂੰ ਤਮਾਮ ਜਿਹੜੀ ਸੜਕਾਂ ਤੇ ਹੀ ਦੇਖਿਆ ਜਾਂਦਾ ਜ਼ਿਆਦਾ ਹੈ ਨਾ, ਤੇ ਉਹਨਾਂ ਵਾਸਤੇ ਗਊਸ਼ਾਲਾ ਵੀ ਨਹੀਂ ਹੈਗੀਆਂ ਸਰ।
ਬਿਲਕੁਲ ਗੱਲ ਤੁਹਾਡੀ ਸਹੀ ਆ। ਪਿਛਲੇ ਪਿਛਲੇ ਦਿਨਾਂ 'ਚ ਵੀ ਇਹਦੇ ਤੇ ਵਿਚਾਰ ਚਰਚਾ ਹੋਇਆ ਸੀਗਾ। ਫਿਰ ਇਹ ਇਲੈਕਸ਼ਨਸ ਆ ਗਈ ਸੀ ਤਰਨਤਾਰਨ ਦੀ, ਉਸ ਤੋਂ ਬਾਅਦ ਇਲੈਕਸ਼ਨ ਦੂਸਰੀ ਆ ਗਈ। ਲੇਕਿਨ ਇਹ ਜਲਦ ਅਸੀਂ ਹੋ ਸਕਦਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਇਸੇ ਮੁੱਦੇ ਤੇ ਮੀਟਿੰਗ ਬੁਲਾਵਾਂਗੇ ਔਰ ਜਿਹੜਾ ਕਾਊ ਸੈਸ ਇਕੱਠਾ ਕੀਤਾ ਜਾਂਦਾ, ਉਹਦੀ ਡਿਸਟ੍ਰੀਬਿਊਸ਼ਨ ਪ੍ਰਕਿਰਿਆ ਕੀ ਹੋਣੀ ਚਾਹੀਦੀ ਆ ਔਰ ਜਿੱਥੇ ਉਹ ਜਾ ਰਿਹਾ, ਕੀ ਉਹ ਠੀਕ ਤਰੀਕੇ ਨਾਲ ਲੱਗ ਰਿਹਾ, ਉਸ ਤਰੀਕੇ ਉਹਦੀ ਉਹਦੀ ਜਿਹੜੀ ਟਰਾਂਸਪੇਰੈਂਸੀ ਆ, ਉਹਨੂੰ ਬਰਕਰਾਰ ਕੀਤਾ ਜਾਵੇਗਾ। ਬਿਲਕੁਲ ਅਸੀਂ ਵੀ ਦੇਖਦੇ ਹਾਂ ਕਿ ਸੜਕਾਂ 'ਤੇ ਜਿਸ ਤਰੀਕੇ ਨਾਲ ਗਾਂ ਦਿਖਦੀ ਆ, ਉਹ ਦਿਖਣੀ ਨਹੀਂ ਚਾਹੀਦੀ। ਸੋ ਆਲਰੇਡੀ ਮੈਂ ਵਿਜੇ ਜੀ ਨਾਲ ਇੱਕ ਵਾਰੀ ਡਿਸਕਸ ਕੀਤਾ ਸੀ ਇਹਨਾਂ ਨੇ ਤੇ ਮੈਂ ਕਿਹਾ ਸੀਗਾ ਵੀ ਆਹ ਇਲੈਕਸ਼ਨਾਂ ਲਗਾਤਾਰ ਚੱਲਦੀਆਂ ਰਹੀਆਂ, ਹੁਣ ਇਲੈਕਸ਼ਨ ਦੇ ਵਿਹਲੇ ਹੋਏ ਆ, ਮੇਰਾ ਖਿਆਲ ਜਨਵਰੀ ਪੰਦਰਾਂ ਤੱਕ ਇਹਦੀ ਮੀਟਿੰਗ ਕਾਲ ਕਰਕੇ ਸਟੇਟ ਲੈਵਲ ਦੀ ਸਾਰੀਆਂ ਜਿਹੜੀਆਂ ਗਊਸ਼ਾਲਾਵਾਂ ਹੈ, ਜਿੰਨੀਆਂ ਵੀ ਰਜਿਸਟਰਡ ਆ, we'll call all of them, we'll take their suggestions ਕਿ ਉਹ ਇਹਦੇ ਫੈਲਾਅ ਲਈ, ਇਹਦੇ ਵਿਸਤਾਰ ਲਈ, ਇਹਦੀ ਬਿਹਤਰ ਕਾਰਗੁਜ਼ਾਰੀ ਲਈ ਕੀ ਮੰਗ ਕਰਦੇ ਆ। ਜੋ ਵੀ ਕਹਿਣਗੇ, ਪੂਰੀ ਤਰ੍ਹਾਂ ਨਾਲ ਪੰਜਾਬ ਸਰਕਾਰ ਇਸ ਗੱਲ ਨਾਲ ਸਹਿਮਤ ਹੋਏਗੀ।
ਜ਼ਮੀਨੀ ਪੱਧਰ ਤੇ ਕੰਮ ਨਜ਼ਰ ਆਏ।
ਹੰਡਰਡ ਪਰਸੈਂਟ। ਦੇਖੋ, ਆਮ ਆਦਮੀ ਪਾਰਟੀ ਜ਼ਮੀਨ 'ਚੋਂ ਪੈਦਾ ਹੋਈ ਹੈ, ਇਹ ਕੋਈ ਅਸਮਾਨੋਂ ਡਿੱਗੀ ਜਾਂ ਘਰਾਣਿਆਂ 'ਚੋਂ ਪੈਦਾ ਹੋਈ ਪਾਰਟੀ ਨਹੀਂ ਹੈ। ਹਰ ਉਹ ਵਿਅਕਤੀ ਹਰ ਉਹ ਗੱਲ ਨੂੰ ਮਹਿਸੂਸ ਕਰਦਾ ਜੋ ਵੀ ਕਿਸੇ ਆਮ ਪਰਿਵਾਰ 'ਚ ਕੋਈ ਦਿੱਕਤ ਆ, ਕੋਈ ਖੁਸ਼ੀ ਆ, ਹਰ ਤਰ੍ਹਾਂ ਦੇ ਦੁੱਖ ਨੂੰ, ਹਰ ਤਰ੍ਹਾਂ ਦੇ ਸੁੱਖ ਨੂੰ, ਹਰ ਤਰ੍ਹਾਂ ਦੀ ਤੰਗੀ ਨੂੰ, ਹਰ ਤਰ੍ਹਾਂ ਦੀ ਸਰੱਗੀ ਨੂੰ ਮਹਿਸੂਸ ਕਰਦਾ। ਸਾਰੇ ਬੰਦੇ ਆਮ ਘਰਾਂ ਦੇ ਆ। ਸੋ ਅਸੀਂ ਮੇਰੇ ਤੋਂ ਕੋਈ ਵੀ ਚੀਜ਼ ਜ਼ਿੰਦਗੀ ਦੀ ਐਸੀ ਵੱਖ ਨਹੀਂ ਹੈ ਜਿਹੜੀ ਕੋਈ ਵੀ ਵਿਅਕਤੀ ਮਹਿਸੂਸ ਕਰਦਾ ਤੇ ਮੈਂ ਜ਼ਿੰਦਗੀ 'ਚ ਨਾ ਮਹਿਸੂਸ ਕੀਤੀ ਹੋਵੇ।
ਸਰ, ਕਲਚਰ ਵਿਭਾਗ ਆਪਦੇ ਕੋਲ ਹੈ ਤੇ ਕਲਚਰ ਵਿਭਾਗ ਦੇ ਜਿਵੇਂ ਐਡਵਾਈਜ਼ਰ ਔਰ ਟੂਰਿਜ਼ਮ ਵਿਭਾਗ। ਸਰ, ਜਿਸ ਤਰ੍ਹਾਂ ਕਿ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਨਾ ਇੱਕ ਫੰਡ ਮਿਲਦਾ ਹੈ ਕਿ ਮੀਡੀਆ ਜਾਂ ਫਿਲਮ ਇੰਡਸਟਰੀ ਨੂੰ, ਉਹ ਸ਼ੂਟਿੰਗ ਵਾਸਤੇ, ਜਿਸ ਤਰ੍ਹਾਂ ਆਪਾਂ ਉਹ ਫੰਡ ਇਸ ਵਾਰ ਰਿਲੀਜ਼ ਨਹੀਂ ਕੀਤਾ ਗਿਆ।
ਨਹੀਂ, ਮੇਰਾ ਖਿਆਲ ਨਹੀਂ ਜੀ ਕਿ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੋਈ ਫੰਡ ਹੈ ਨਹੀਂ।
ਸਰ, ਐਕਚੁਅਲੀ ਮੈਂ ਕੋਈ ਡਾਕੂਮੈਂਟਰੀ ਅੰਮ੍ਰਿਤਸਰ ਤੋਂ ਹੀ ਕਰ ਰਹੀ ਸੀ, ਉਹਦੇ ਵਿੱਚ ਕੋਈ ਸਾਨੂੰ ਪਤਾ ਲੱਗਾ ਕਿ ਇਸ ਵਾਰ ਫੰਡ ਜਿਹੜਾ ਨਹੀਂ ਆਇਆ।
ਦੇਖੋ, ਮੈਂ ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਮੈਂ ਪਤਾ ਕੀਤਾ ਸੀਗਾ, ਫੰਡ ਨਹੀਂ ਹੋ ਸਕਦਾ, ਕੋਈ ਸਬਸਿਡੀ ਜ਼ਰੂਰ ਹੋ ਸਕਦੀ ਆ।
ਗ੍ਰਾਂਟਾਂ ਆਉਂਦੀਆਂ ਗ੍ਰਾਂਟਾਂ।
ਔਰ ਜਿਹੜੀ ਅਸੀਂ ਨਵੀਂ ਫਿਲਮ ਪਾਲਿਸੀ ਬਣਾ ਰਹੇ, ਉਹਦੇ ਵਿੱਚ ਜ਼ਰੂਰ ਇਹ ਪਾ ਰਹੇ ਹਾਂ ਕਿ ਕੋਈ ਵੀ ਐਸਾ ਟੌਪਿਕ ਜਿਹੜਾ ਪੰਜਾਬ 'ਚ ਹੋਵੇ, ਜਿਹਦੇ 'ਚ ਪੰਜਾਬ ਕੁਛ ਪਰਸੈਂਟ ਦਿਖਾਇਆ ਜਾਵੇ, ਜਿਹੜਾ ਕਿਸੇ ਵੀ ਤਰ੍ਹਾਂ ਦੇ ਨਸ਼ੇ ਨੂੰ, ਹਥਿਆਰਾਂ ਨੂੰ ਨਾ ਉਤਸ਼ਾਹ ਦਿੰਦਾ ਹੋਵੇ, ਉਹ ਕਰੇਗਾ। ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਪਾਲਿਸੀ ਜ਼ਰੂਰ ਇਹਦੇ 'ਤੇ ਬਣ ਰਹੀ ਹੈ, ਕਾਫੀ ਡਰਾਫਟ ਤਿਆਰ ਵੀ ਹੋ ਗਿਆ। We'll definitely push ਜਿੰਨੇ ਵੀ ਕ੍ਰੀਏਟਿਵ ਲੋਕ ਆ ਜਿਹੜੇ ਬਿਹਤਰ, ਮੇਰਾ ਤਾਂ ਇੱਕੋ ਹੀ ਮਕਸਦ ਆ ਕਿ ਬਿਹਤਰ ਪੰਜਾਬ ਦੀ ਸਿਰਜਣ 'ਤੇ ਆਪਾਂ ਕਿਵੇਂ ਯੋਗਦਾਨ ਪਾ ਸਕਦੇ ਹਾਂ। ਸੋ ਮੈਨੂੰ ਤੁਹਾਡਾ ਗੱਲ ਸਹੀ ਲੱਗੀ ਆ ਜ਼ਰੂਰ, ਮੇਰੇ ਆਪਣੇ ਮਨ 'ਚ ਵੀ ਸੀਗਾ। ਆਲਰੇਡੀ ਸਾਡੀ ਪਿਛਲੀ ਮੀਟਿੰਗ ਦੇ ਵਿੱਚ ਮੈਂ ਇਹ ਗੱਲ ਕੀਤੀ ਵੀ ਸੀਗੀ ਕਿ ਈਵਨ ਉਹ ਕਹਿੰਦੇ ਸੀ ਫੀਚਰ ਫਿਲਮ ਆ, ਮੈਂ ਕਿਹਾ ਫੀਚਰ ਫਿਲਮ ਹਰ ਕੋਈ ਬੰਦਾ ਬਣਾ ਨਹੀਂ ਸਕਦਾ, ਚਾਹੇ ਕੋਈ ਫੀਚਰ ਫਿਲਮ ਹੋਵੇ, ਸ਼ਾਰਟ ਫਿਲਮ ਹੋਵੇ, ਭਾਵੇਂ ਕੋਈ ਡਾਕੂਮੈਂਟਰੀ ਹੋਵੇ, ਉਹਦੇ 'ਚ ਜਿਹਦੇ 'ਚ ਵੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਔਰ ਪੰਜਾਬ ਕਿੰਨੇ ਸੈਕਿੰਡ ਦਿਖਾਇਆ, ਕਿੰਨੇ ਮਿੰਟ ਦਿਖਾਇਆ ਜਾਣਾ ਚਾਹੀਦਾ, ਉਹਦੇ ਆਧਾਰ 'ਤੇ ਉਹਨਾਂ ਡਾਕੂਮੈਂਟਰੀਜ਼ ਨੂੰ ਸਬਸਿਡੀ ਡੈਫੀਨੇਟਲੀ ਮਿਲੇਗੀ।
ਧਾਰਮਿਕ ਸਥਾਨਾਂ ਦੇ ਬਹੁਤ ਸਾਰੇ ਪੈਸੇ ਜਾਂ ਫੰਡ ਜਿਹੜੇ ਉਹਨਾਂ ਵੈਲਫੇਅਰ ਵਾਸਤੇ ਜਿਹੜੇ ਉਹ ਸਰਕਾਰ ਵੱਲ ਰੁਕੇ ਹੋਏ, ਕਾਫੀ ਜਿਹੜੇ ਡਿਵੈਲਪਮੈਂਟ ਪ੍ਰੋਜੈਕਟ ਨੇ, ਉਹਨਾਂ ਬਾਰੇ ਤੁਸੀਂ ਕਹੋਗੇ?
ਮੈਨੂੰ ਤੁਸੀਂ ਜਾਣਕਾਰੀ ਦੱਸੋ ਕਿ ਕਿਹੜੇ ਕਿਹੜੇ ਹੈਗੇ ਆ, ਮੈਂ ਜ਼ਰੂਰ ਉਹਨਾਂ ਨੂੰ ਕਢਵਾ ਕੇ, ਅਸੀਂ ਤੇ ਪੈਸਾ ਜਿਹੜਾ ਪਿਛਲੇ ਕਈ ਸਰਕਾਰਾਂ ਦਾ ਰੁਕਿਆ ਸੀ ਉਹ ਪੈਸਾ ਕੱਢ ਦਿੱਤਾ। ਸਾਡੇ ਤਾਂ ਇੱਕ ਰੁਪਈਆ ਵੀ ਹੋਲਡ ਨਹੀਂ ਹੈ। ਸਾਡੇ ਤਾਂ ਕਈ ਐਸੇ ਐਸੇ ਆ ਜਿਹੜੇ ਕਈ ਕਈ ਸਾਲਾਂ ਤੋਂ ਫਾਈਲਾਂ ਨੂੰ ਹੱਥ ਨਹੀਂ ਲੱਗਿਆ ਸੀਗਾ, ਉਹ ਫਾਈਲਾਂ ਸਾਰੀਆਂ ਪੁਸ਼ ਕੀਤੀਆਂ। ਤੁਸੀਂ ਕੋਈ ਵੀ ਵਿਅਕਤੀ ਤੇ ਧਿਆਨ 'ਚ ਲਿਆਏਗਾ ਕਿ ਕਿਸੇ ਗੁਰਦੁਆਰਾ ਸਾਹਿਬ ਦਾ, ਕਿਸੇ ਮੰਦਰ ਦਾ, ਕਿਸੇ ਗਿਰਜਾ ਦਾ, ਕਿਸੇ ਮਸਜਿਦ ਦਾ ਕੋਈ ਵੀ ਫੰਡ ਕਿਤੇ ਰੁਕਿਆ ਪਿਆ ਔਰ ਉਹ ਉਹਦਾ ਹੱਕ ਬਣਦਾ ਆ, ਉਹ ਉਹਨਾਂ ਦਾ ਫੰਡ ਆ, ਤੇ definitely that will be allocated very.
ਅੱਛਾ, ਇੱਕ ਹੋਰ ਸਵਾਲ ਹੈ, ਪਵਿੱਤਰ ਸ਼ਹਿਰ ਦਾ ਨਗਰ ਅਹ ਜਿਹੜਾ ਦਰਜਾ ਦਿੱਤਾ ਅੰਮ੍ਰਿਤਸਰ ਸਾਹਿਬ ਨੂੰ, ਹੁਣ ਇੱਥੇ ਪ੍ਰੋਟੈਸਟ ਸ਼ੁਰੂ ਹੋਣਾ ਸ਼ੁਰੂ ਹੋ ਗਿਆ ਕਿ ਵਾਲ ਸਿਟੀ ਦੇ ਅੰਦਰ ਜਿਹੜੇ ਚਿਕਨ ਦੀਆਂ ਜਾਂ ਸ਼ਰਾਬ, ਮੀਟ ਮਾਸ ਦੀਆਂ ਦੁਕਾਨਾਂ ਨੇ, ਉਹ ਚਿਕਨ ਵਾਲੇ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਬਾਹਰ ਨਾ ਕੱਢਿਆ ਜਾਵੇ।
ਦੇਖੋ, ਇਹ ਇਹ ਗੱਲ ਉਹਨਾਂ ਦੇ ਚਿਕਨ ਦੀ ਨਹੀਂ ਹੈ, ਗੱਲ ਉਹਨਾਂ ਸ਼ਹਾਦਤਾਂ ਦੀ ਆ। ਜੇ ਉਹਨਾਂ ਨੇ ਨਹੀਂ ਸੋਚਿਆ ਸਮਾਜ ਲਈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਆ, ਉਹਨਾਂ ਨੇ ਵਪਾਰ ਨਹੀਂ ਸੋਚਿਆ, ਉਹਨਾਂ ਨੇ ਪਰਿਵਾਰ ਨਹੀਂ ਸੋਚਿਆ। ਜੇ ਉਹ ਇਸ ਤਰ੍ਹਾਂ ਕਰ ਰਹੇ ਹੈ ਤੇ ਇਹ ਮਾੜੀ ਗੱਲ। ਇਹ ਗੁਰੂ ਦੀ ਸ਼ਰਧਾ ਹੈ, ਜਿਸ ਗੁਰੂ ਨੇ ਸਾਡੇ ਕਰਕੇ ਆਪਣਾ ਜੀਵਨ ਕੁਰਬਾਨ ਕਰ ਦਿੱਤਾ। ਉਹ ਗੁਰੂ ਤੇਗ ਬਹਾਦਰ ਸਾਹਿਬ ਗਏ, ਉਹਨਾਂ ਦੇ ਬੇਟਾ ਗਿਆ, ਉਹਨਾਂ ਦੇ ਪੋਤਰੇ ਗਏ, ਐਸੀਆਂ ਸ਼ਹਾਦਤਾਂ ਜੇ ਉਹਨਾਂ ਦੇ ਕਰਕੇ ਜੇ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ, ਤੁਸੀਂ ਮਾਣ ਮਹਿਸੂਸ ਕਰੋ ਕਿ ਤੁਸੀਂ ਉਸ ਧਰਤੀ 'ਤੇ ਹੋ ਜਿਸ ਧਰਤੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ। ਮੈਂ ਮਹਿਸੂਸ ਕਰਦਾ ਕਿ ਮੈਂ ਦੁਨੀਆ ਦਾ ਸਭ ਤੋਂ ਬਲੈਸਡ ਬੰਦਾ ਆ ਜਿਹਦਾ ਜਨਮ ਐਸੀ ਧਰਤੀ 'ਤੇ ਹੋਇਆ ਜਿਸ ਧਰਤੀ ਨੂੰ ਦਸਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ। ਸੋ ਮੇਰਾ ਰੁਜ਼ਗਾਰ, ਮੇਰਾ ਆਪਣਾਪਣ, ਮੇਰੇ ਲਾਭ ਕੌਮ ਤੋਂ ਉੱਪਰ ਨਹੀਂ ਹੈ। ਜੇ ਕੌਮ ਦਾ ਇਹ ਵੱਡਾ ਹੋ ਰਿਹਾ, ਦੁਨੀਆ ਦੇ ਨਕਸ਼ੇ 'ਤੇ ਨਾਮ ਜਾਏਗਾ। ਤੁਸੀਂ ਚਿਕਨ ਬਾਹਰ ਵੇਚ ਲਓ, ਜ਼ਰੂਰੀ ਨਹੀਂ ਕਿ ਉਸ ਵਰਲਡ ਚਿਕਨ ਵੇਚਣਾ, ਸ਼ਰਾਬ ਵੇਚਣੀ, ਸਿਗਰਟਾਂ ਵੇਚਣੀਆਂ, ਇਹ ਕੋਈ ਐਕਸਕਿਊਜ਼ ਨਹੀਂ ਹੈ ਕਿ ਤੁਹਾਨੂੰ ਪਵਿੱਤਰ ਸ਼ਹਿਰ ਦਾ ਦਰਜਾ ਚੰਗਾ ਨਹੀਂ ਲੱਗਦਾ। ਉਹਨਾਂ ਨੇ ਨਹੀਂ ਕੰਮ ਕਰਨਾ, ਉਹ ਉਹਨਾਂ ਦੀ ਮਰਜ਼ੀ ਹੈ।
ਪਰ ਦੇਖੋ ਜੀ, ਇਸੇ ਸਵਾਲ ਵਿੱਚ ਐਡ ਔਨ ਕਰਦੇ ਹਾਂ ਕਿ ਉਹਨੇ ਕਿਹਾ ਵੀ ਕੁਝ ਦਾਇਰਾ ਫਿਕਸ ਕੀਤਾ ਜਾਵੇ, ਪਰ ਪੂਰੀ ਜਿਹੜੀ ਕਿ ਉਹ ਵਰਲਡ ਸਿਟੀ ਨਾ ਕੀਤੀ ਜਾਵੇ, ਕੁਝ ਦਾਇਰਾ ਫਿਕਸ ਕੀਤਾ ਜਾਵੇ।
ਵਾਲ ਸਿਟੀ ਨੂੰ ਨਾ ਕੀਤਾ ਜਾਵੇ। ਕਿਉਂਕਿ ਕਈ ਕਈ ਪੰਜਾਬ ਵਾਲਿਆਂ ਨੇ ਇਹ ਵੀ ਕਹਿਣਾ ਕਿ ਪੰਜਾਹ ਪੰਜਾਹ ਸਾਲ ਹੋ ਚੁੱਕੇ ਨੇ।
ਇਹ ਜਿਹੜੀ ਵਰਲਡ ਸਿਟੀ ਹੈ ਨਾ, ਨਹੀਂ ਨਹੀਂ ਦੇਖੋ ਪੰਜਾਹ ਹੋ ਗਏ, ਸੌ ਹੋ ਗਏ, ਇਹ ਗੁਰੂ ਸਾਹਿਬ ਦੀ, ਇਹ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਹੈ। ਜਿੰਨਾ ਵਰਲਡ ਸਿਟੀ ਉਹਨਾਂ ਨੇ ਵਸਾਇਆ ਸੀ ਉਹਦੇ 'ਤੇ ਜ਼ਰੂਰ ਲਾਗੂ ਹੋਏਗਾ, ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੋਣਾ। ਇਹ ਸਰਕਾਰ ਦਾ ਫੈਸਲਾ ਆ, ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਇਹਦੇ 'ਤੇ ਫੈਸਲਾ ਲਿਆ। ਇਹ ਬਹੁਤ ਜਲਦ ਜਿਹੜੇ ਆ ਐਡਮਿਨਿਸਟ੍ਰੇਸ਼ਨ ਆ ਇਹਨੂੰ ਲਾਗੂ ਕਰਾਏਗੀ।
ਇੱਕ ਸਰ, ਜਿਹੜਾ ਚਲਾਨ ਜਿਹੜੇ ਆਪਣੇ ਕਟੁੰਬਾ ਐਕਟ ਦੇ ਤਹਿਤ ਕੱਟੇ ਜਾਂਦੇ ਬੀੜੀ ਸਿਗਰਟ ਦੇ ਜਾਂ ਪਾਨ ਦੇ ਵੀ, ਤੇ ਉਹ ਐਕਟਾਂ ਵਿੱਚ ਥੋੜ੍ਹੀ ਸਖਤੀ ਹੋਣ ਦਾ ਕੋਈ ਕਾਰਨ?
ਸਰ, ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈ, ਮੈਂ ਪਤਾ ਕਰਕੇ ਤੁਹਾਨੂੰ ਦੱਸ ਦਾਂਗਾ।
ਠੀਕ, ਸ਼ੁਕਰੀਆ।
Bureau report, Parkh T V, Amritsar.